ਹਾਂਜੀ ਦੋਸਤੋ, ਸਾਡੇ ਚੈਨਲ Milap By Brother ਤੇ ਤੁਹਾਡਾ ਸਵਾਗਤ ਹੈ। ਨਵੇਂ-ਨਵੇਂ ਰਿਸ਼ਤੇ ਦੇਖਣ ਲਈ ਸਾਡਾ ਚੈਨਲ ਕਰੋ ਸਬਸਕ੍ਰਾਈਬ ਤੇ ਸ਼ੇਅਰ। ਹੁਣ ਚੱਲਦੇ ਹਾਂ ਆਪਾਂ ਆਪਣੇ ਪਹਿਲੇ ਰਿਸ਼ਤੇ ਵੱਲ।
ਹਾਂਜੀ ਦੋਸਤੋ, ਅੱਜ ਦਾ ਪਹਿਲਾ ਰਿਸ਼ਤਾ ਲੜਕੇ ਦਾ ਹੈ। ਨਾਮ ਜਤਿੰਦਰਪਾਲ ਸਿੰਘ, ਗੋਤ ਭੁੱਲਰ ਹੈ, ਜਨਮ ਉੱਨੀ ਸੌ ਪਚਾਨਵੇਂ ਦਾ ਹੈ, ਕੱਦ ਪੰਜ ਫੁੱਟ ਨੌਂ ਇੰਚ ਹੈ। ਇੱਕ ਭਰਾ ਮੈਰਿਡ ਆ, ਇੱਕ ਭੈਣ ਆ, ਉਹ ਵੀ ਮੈਰਿਡ ਹੈ। ਜ਼ਮੀਨ ਛੇ ਕਿੱਲੇ ਹੈ। ਮੁੰਡੇ ਦਾ ਏਰੀਆ ਬਰਨਾਲਾ ਹੈ। ਮੁੰਡਾ ਕੁਵੈਤ ਗਿਆ ਹੋਇਆ, ਉੱਥੇ ਟਰੱਕ ਡਰਾਈਵਰ ਹੈ, ਵਧੀਆ ਤਨਖਾਹ ਹੈ। ਹੁਣ ਮੁੰਡਾ ਪੰਜਾਬ ਆਇਆ ਹੋਇਆ। ਇਹਨਾਂ ਦੀ ਡਿਮਾਂਡ ਕੁੜੀ ਸੋਹਣੀ ਤੇ ਖਾਨਦਾਨੀ ਪਰਿਵਾਰ ਦੀ ਹੋਵੇ, ਘੱਟੋ ਘੱਟ ਕੱਦ ਪੰਜ ਫੁੱਟ ਛੇ ਇੰਚ ਹੋਵੇ। ਪਰਿਵਾਰ ਦਾ ਸੰਪਰਕ ਨੰਬਰ ਨੀਚੇ ਦਿੱਤਾ ਹੋਇਆ ਹੈ, ਇਸ ਨੰਬਰ 'ਤੇ ਤੁਸੀਂ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ। ਹੁਣ ਹੈ ਆਪਣਾ ਅਗਲਾ ਰਿਸ਼ਤਾ ਲੜਕੀ ਦਾ। ਨਾਮ ਕੌਰ, ਜਨਮ ਉੱਨੀ ਸੌ ਅਠਾਨਵੇਂ ਦਾ ਹੈ, ਕੱਦ ਪੰਜ ਫੁੱਟ ਛੇ ਇੰਚ ਹੈ। ਕੁੜੀ ਕੈਨੇਡਾ ਵਰਕ ਪਰਮਿਟ 'ਤੇ ਹੈ। ਕੁੜੀ ਦਾ ਏਰੀਆ ਬਠਿੰਡਾ ਹੈ। ਇਹਨਾਂ ਦੀ ਡਿਮਾਂਡ ਮੁੰਡਾ ਕੈਨੇਡਾ ਪੀਆਰ ਹੋਵੇ ਤੇ ਮੁੰਡੇ ਕੋਲੇ ਜ਼ਮੀਨ ਪੰਜ ਕਿੱਲੇ ਹੋਣ। ਹਾਂਜੀ, ਅਗਲਾ ਰਿਸ਼ਤਾ ਲੜਕੀ ਦਾ ਹੈ। ਨਾਮ ਕੌਰ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ, ਗੋਤ ਢਿੱਲੋਂ ਹੈ, ਕੱਦ ਪੰਜ ਫੁੱਟ ਤਿੰਨ ਇੰਚ ਹੈ। ਕੁੜੀ ਦੀ ਸਟੱਡੀ B C A, P G D C A ਕੀਤੀ ਹੋਈ ਹੈ। ਆਈਲੈਟਸ ਦੇ ਛੇ ਬੈਂਡ ਹੈ। ਇਹਨਾਂ ਨੂੰ ਜਾਂ ਤਾਂ ਮੁੰਡਾ ਖਰਚਾ ਕਰਦਾ ਹੋਵੇ, ਉਹ ਚਾਹੀਦਾ, ਜਾਂ ਫਿਰ ਲੜਕਾ ਕੈਨੇਡਾ ਵਿੱਚ ਪੀਆਰ ਹੋਵੇ, ਜਿਹਦੇ ਕੋਲ ਜ਼ਮੀਨ ਘੱਟੋ ਘੱਟ ਪੰਜ ਕਿੱਲੇ ਹੋਣ। ਹਾਂਜੀ, ਅਗਲਾ ਰਿਸ਼ਤਾ ਵੀ ਲੜਕੀ ਦਾ ਹੈ। ਨਾਮ ਕੌਰ, ਜਨਮ ਉੱਨੀ ਸੌ ਸਤਾਨਵੇਂ ਦਾ, ਕੱਦ ਪੰਜ ਫੁੱਟ ਪੰਜ ਇੰਚ ਹੈ। ਕੁੜੀ ਕੈਨੇਡਾ ਵਰਕ ਪਰਮਿਟ 'ਤੇ ਹੈ। ਕੁੜੀ ਦਾ ਏਰੀਆ ਤਲਵੰਡੀ ਸਾਬੋ ਹੈ। ਇਹਨਾਂ ਦੀ ਡਿਮਾਂਡ ਮੁੰਡਾ ਕੈਨੇਡਾ ਪੀਆਰ ਹੋਵੇ ਤੇ ਜ਼ਮੀਨ ਉਹਦੇ ਕੋਲ ਵੀ ਪੰਜ ਤੋਂ ਛੇ ਕਿੱਲੇ ਹੋਣ। ਹਾਂਜੀ, ਅਗਲਾ ਰਿਸ਼ਤਾ ਵੀ ਲੜਕੀ ਦਾ ਹੈ। ਨਾਮ ਕੌਰ, ਕਾਸਟ ਜੱਟ ਸਿੱਖ ਹੈ, ਡੇਟ ਆਫ ਬਰਥ ਉੱਨੀ ਸੌ ਬਾਨਵੇਂ ਹੈ। ਕੁੜੀ ਦੀ ਸਟੱਡੀ ਆਈਟੀਆਈ ਤੇ ਫੈਸ਼ਨ ਡਿਜ਼ਾਈਨਿੰਗ ਤੇ ਕੰਪਿਊਟਰ ਡਿਪਲੋਮਾ ਕੀਤਾ ਹੋਇਆ ਹੈ। ਕੁੜੀ ਦਾ ਏਰੀਆ ਬਾਘਾ ਪੁਰਾਣਾ ਹੈ। ਇਹਨਾਂ ਦੀ ਡਿਮਾਂਡ ਲੜਕਾ ਕੈਨੇਡਾ ਪੀਆਰ ਹੋਵੇ ਤੇ ਲੜਕੇ ਕੋਲੇ ਜ਼ਮੀਨ ਘੱਟੋ ਘੱਟ ਚਾਰ ਕਿੱਲੇ ਹੋਣ। ਹਾਂਜੀ, ਅਗਲਾ ਰਿਸ਼ਤਾ ਵੀ ਲੜਕੀ ਦਾ ਹੈ। ਲੜਕੀ ਤਲਾਕਸ਼ੁਦਾ ਹੈ। ਨਾਮ ਕੌਰ, ਕਾਸਟ ਜੱਟ ਸਿੱਖ ਹੈ, ਡੇਟ ਆਫ ਬਰਥ ਉੱਨੀ ਸੌ ਨੜਿਨਵੇਂ ਹੈ। ਕੁੜੀ ਦੀ ਸਟੱਡੀ ਬੀਏ ਹੈ। ਇਹਨਾਂ ਦਾ ਏਰੀਆ ਰਾਮਪੁਰਾ ਫੂਲ ਹੈ। ਇਹਨਾਂ ਦੀ ਡਿਮਾਂਡ ਲੜਕਾ ਪ੍ਰਾਈਵੇਟ ਨੌਕਰੀ ਕਰਦਾ ਹੋਵੇ ਤੇ ਲੜਕੇ ਕੋਲੇ ਜ਼ਮੀਨ ਘੱਟੋ ਘੱਟ ਛੇ ਕਿੱਲੇ ਹੋਣ। ਬਠਿੰਡਾ ਏਰੀਆ ਵਾਲੇ ਹੀ ਸੰਪਰਕ ਕਰਨ। ਧੰਨਵਾਦ ਜੀ। ਹਾਂਜੀ, ਅਗਲਾ ਰਿਸ਼ਤਾ ਲੜਕੇ ਦਾ ਹੈ। ਲੜਕਾ ਹਰਿਆਣੇ ਤੋਂ ਹੈ। ਨਾਮ ਕਰਮਜੀਤ ਸਿੰਘ, ਜਾਤੀ ਜੱਟ ਸਿੱਖ ਹੈ, ਜਨਮ ਦੋ ਹਜ਼ਾਰ ਦਾ ਹੈ, ਕੱਦ ਪੰਜ ਫੁੱਟ ਸੱਤ ਇੰਚ ਹੈ। ਮੁੰਡੇ ਦੀ ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਮੁੰਡੇ ਕੋਲੇ ਜ਼ਮੀਨ ਦਸ ਕਿੱਲੇ ਆ, ਦੋ ਭਰਾ ਨੇ, ਛੋਟਾ ਅਨਮੈਰਿਡ ਹੈ। ਲੜਕੇ ਦਾ ਆਪਣਾ ਵਧੀਆ ਕਾਰੋਬਾਰ ਹੈ। ਇਹਨਾਂ ਦੀ ਡਿਮਾਂਡ ਕੁੜੀ ਪੜ੍ਹੀ ਲਿਖੀ, ਸੋਹਣੀ ਤੇ ਖਾਨਦਾਨੀ ਪਰਿਵਾਰ ਦੀ ਹੋਵੇ। ਨੀਚੇ ਪਰਿਵਾਰ ਦਾ ਸੰਪਰਕ ਨੰਬਰ ਹੈ, ਤੁਸੀਂ ਡਾਇਰੈਕਟ ਪਰਿਵਾਰ ਨਾਲ ਗੱਲ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਲੜਕੇ ਦਾ ਹੈ। ਨਾਮ ਸਿੰਘ, ਗੋਤ ਮਾਨ, ਕਾਸਟ ਮਜ਼੍ਹਬੀ ਸਿੱਖ ਹੈ, ਜਨਮ ਉੱਨੀ ਸੌ ਸਤਾਨਵੇਂ ਦਾ ਹੈ, ਕੱਦ ਪੰਜ ਫੁੱਟ ਸੱਤ ਇੰਚ ਹੈ। ਮੁੰਡੇ ਦੀ ਪੜ੍ਹਾਈ ਪੋਸਟ ਗ੍ਰੈਜੂਏਟ ਹੈ। ਲੜਕਾ ਪੀ ਐਸ ਪੀ ਸੀ ਐਲ ਮਹਿਕਮੇ 'ਚ ਸਰਕਾਰੀ ਨੌਕਰੀ ਕਰਦਾ ਹੈ। ਇਹਨਾਂ ਦੀ ਡਿਮਾਂਡ ਕੁੜੀ ਪੜ੍ਹੀ ਲਿਖੀ, ਸੋਹਣੀ ਤੇ ਖਾਨਦਾਨੀ ਪਰਿਵਾਰ ਦੀ ਹੋਵੇ। ਆਪਣੀ ਜਿਹੜੀ ਐਡ ਲਾਉਣ ਦੀ ਫੀਸ ਹੈ, ਬਿਲਕੁਲ ਜੈਨੂਅਨ ਰੱਖੀ ਹੋਈ ਆ, ਬਾਕੀ ਮੈਰਿਜ ਬਿਊਰੋ ਨਾਲੋਂ ਬਿਲਕੁਲ ਘੱਟ ਹੈਗੀ। ਸਿਰਫ ਐਡ ਦੇ ਪੈਸੇ ਲਏ ਜਾਣਗੇ। ਆਪਣੀ ਜਿਹੜੀ ਫੀਸ ਹੈ, ਉਹ ਦੋ ਸੌ ਰੁਪਿਆ ਪਰ ਐਡ ਰੱਖੀ ਗਈ ਹੈ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸੋ ਆਪਾਂ ਕਿੱਥੋਂ ਕਿੱਥੋਂ ਦੇਖ ਰਹੇ ਹਾਂ। ਦੋਸਤੋ, ਇਹ ਸੀ ਅੱਜ ਦੇ ਰਿਸ਼ਤੇ। ਨਵੇਂ ਨਵੇਂ ਰਿਸ਼ਤੇ ਦੇਖਣ ਲਈ ਸਾਡਾ ਚੈਨਲ ਕਰੋ ਸਬਸਕ੍ਰਾਈਬ ਤੇ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੇ ਕਿਸੇ ਦੀ ਪ੍ਰੋਫਾਈਲ ਮੈਚ ਹੁੰਦੀ ਹੈ। ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।